ਮੰਗ ਤੰਗ ਤੇ ਜਿੰਨਾ ਕੁ ਹੁੰਦਾ ਢਿੱਡ ਖਾਧੀ ਜਾਂਦਾ। ਆ ਲੀੜੇ ਸਾਡੇ ਵੇਖ ਲਓ ਪਾਟੇ ਪੁਰਾਣੇ। ਮੈਨੂੰ ਰੋਂਦੀ ਨੂੰ ਕੋਈ ਵੀ ਨਹੀਂ ਵੇਖਦਾ ਅੱਜ ਸਰ। ਅੱਜ ਜਦੋਂ ਮੈਂ ਧੱਕਾ ਹੀ ਖਾਂਦੀ ਫਿਰਨੀ ਆ, ਇਹ ਜਦੋਂ ਮੈਂ ਧੱਕਾ ਹੀ ਖਾਂਦੀ, ਕੋਈ ਸਾਡਾ ਹਾਲ ਨਹੀਂ ਹੈਗਾ। ਮੈਂ ਤਾਂ ਹੱਥ ਜੋੜ ਕੇ ਮੇਰੀ ਬੇਨਤੀ ਆ, ਮੇਰਾ ਪੁੱਤਰ ਵੇਖ ਲਵੋ ਤੇ ਆਪ ਤੁਸੀਂ ਘਰ ਖੁਦ ਹੀ ਵੇਖ ਤੇ ਚੱਲੋ। ਉਹ ਛੱਤਾਂ ਨੇ ਉਹ ਵੀ ਚੋਂਦੀਆਂ ਨੇ, ਕੋਈ ਸਹਾਰਾ ਨਹੀਂ ਹੈਗਾ, ਕੋਈ ਭੈਣ ਨਹੀਂ।
ਹੂੰ।
ਸਿਲੰਡਰ ਸੀ ਉਹ ਵੀ ਚੋਰੀ ਹੋ ਗਿਆ।
ਅੱਛਾ।
ਹਾਂਜੀ, ਉਹ ਵੀ ਚੁੱਲ੍ਹਾ ਬਾਲਣ ਲਿਆ ਕੇ ਗੁਜ਼ਾਰਾ ਕਰਨ।
ਹੂੰ।
ਮੁੰਡਾ ਇਹ ਇਸ ਤਰ੍ਹਾਂ ਹੀ ਸੀ, ਜਦੋਂ ਹੀ ਇਹਦਾ ਬਾਪ ਵੀ ਜਿਉਂਦਾ ਸੀਗਾ ਉਦੋਂ ਵੀ ਇਲਾਜ ਕਰਾਉਂਦੇ ਰਹੇ, ਫਿਰ ਸਾਡੇ ਕੋਲ ਪੈਸਾ ਖਤਮ ਹੋ ਗਿਆ।
ਹੂੰ। ਹੂੰ।
ਤੀਜੇ ਦਿਨ ਪਿੱਛੇ ਮੇਰੀ 150 ਦੀ ਦਵਾਈ ਆਉਂਦੀ ਹੈ ਅਤੇ ਉਹ 1500 ਦਾ ਗਿਆ ਚਲਾ ਟਿਊਸ਼ਨ 'ਚ, ਅਤੇ ਸਾਡੇ ਕੋਲ ਕੀ ਰਹਿ ਗਿਆ?
ਹੂੰ। ਹੂੰ।
ਹੱਥ 'ਤੇ ਸਰ ਝੜ ਗਿਆ ਸੀ ਉਂਗਲਾਂ, ਇਹ ਤਾਂ ਇੱਥੇ ਜ਼ਹਿਰ ਚੜ੍ਹ ਚੱਲੀ ਸਾਰੀ।
ਹੂੰ। ਮਾਂ ਨੂੰ ਉਮੀਦਾਂ ਹੁੰਦੀਆਂ ਕਿ ਉਸ ਦਾ ਪੁੱਤਰ ਜਿਹੜਾ ਉਹ ਜਵਾਨ ਹੋਵੇਗਾ ਤੇ ਬੁਢਾਪੇ ਦਾ ਜਿਹੜਾ ਸਹਾਰਾ ਜਿਹੜਾ ਉਹ ਬਣੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਫਿਰੋਜ਼ਪੁਰ ਦਾ ਇੱਕ ਅਜਿਹਾ ਪਰਿਵਾਰ ਦਿਖਾਉਣ ਜਾ ਰਹੇ ਹਾਂ ਜਿਸ ਦੇ ਘਰ ਦੇ ਹਾਲਾਤ ਜਿਹੜੇ ਆ ਇੰਨੇ ਕੁ ਨਾਜ਼ੁਕ ਹੋਏ ਪਏ ਆ ਕਿ ਘਰ ਵਿੱਚ ਰੋਟੀ ਦੇ ਵੀ ਜਿਹੜੇ ਲਾਲੇ ਪਏ ਹੋਏ ਆ। ਘਰ ਵਿੱਚ ਇੱਕ ਬਜ਼ੁਰਗ ਔਰਤ ਆ, ਪਤੀ ਦੀ ਮੌਤ ਹੋ ਚੁੱਕੀ ਹੈ, ਇੱਕ ਪੁੱਤਰ ਹੈ ਉਹ ਵੀ ਮੰਦਬੁੱਧੀ ਹੈ, ਤਾਂ ਰੋਟੀ ਵੀ ਜਿਹੜੀ ਉਹ ਮਾਤਾ ਵਿਚਾਰੀ ਮੰਗ ਤੰਗ ਕੇ ਲਿਆ ਕੇ ਆਪਣਾ ਗੁਜ਼ਾਰਾ ਜਿਹੜਾ ਉਹ ਕਰ ਰਹੀ ਆ। ਸਭ ਤੋਂ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਕਿ ਘਰ ਦੇ ਹਾਲਾਤ ਕਿੱਦਾਂ ਦੇ ਆ। ਤਾਂ ਬਿਲਕੁਲ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਹ ਘਰ ਆ, ਬਜ਼ੁਰਗ ਮਾਤਾ ਜਿਹੜੀ ਆ ਉਹ ਇੱਥੇ ਰਹਿੰਦੀ ਆ। ਤਾਂ ਇਹ ਫਿਰੋਜ਼ਪੁਰ ਦੇ ਮੱਛੀ ਮੰਡੀ ਦੀਆਂ ਤਸਵੀਰਾਂ ਹਨ ਜਿੱਥੇ ਇੱਕ ਬਜ਼ੁਰਗ ਮਾਤਾ ਜਿਹੜੀ ਰਹਿੰਦੀ ਆ ਤੇ ਘਰ ਵਿੱਚ ਕਮਾਉਣ ਵਾਲਾ ਇਸ ਟਾਈਮ ਕੋਈ ਵੀ ਨਹੀਂ ਗਾ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਤਸਵੀਰ ਲੱਗੀ ਹੋਈ ਹੈ। ਤਾਂ ਇਸ ਮਾਤਾ ਦੇ ਪਤੀ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਆ, ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਗਾ। ਤਾਂ ਬਾਲਿਆਂ ਵਾਲੀ ਛੱਤ ਆ, ਜਦੋਂ ਵੀ ਮੀਂਹ ਆਉਂਦਾ ਤਾਂ ਛੱਤ ਜਿਹੜੀ ਆ ਉਹ ਚੋਣ ਲੱਗ ਪੈਂਦੀ ਆ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕੰਧਾਂ ਤੱਕ ਨੂੰ ਵੀ ਤਰੇੜਾਂ ਜਿਹੜੀਆਂ ਉਹ ਆਈਆਂ ਹੋਈਆਂ। ਇੱਧਰ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਫਿਰੋਜ਼ਪੁਰ ਵਿੱਚ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਚੋਰ ਜਿਹੜੇ ਆ ਉਹ ਇਹੋ ਜਿਹੇ ਗਰੀਬਾਂ ਨੂੰ ਵੀ ਨਹੀਂ ਬਖਸ਼ ਰਹੇ। ਤਾਂ ਸਾਹਮਣੇ ਦੇਖ ਸਕਦੇ ਹੋ ਕਿ ਗੈਸ ਚੁੱਲ੍ਹਾ ਜਿਹੜਾ ਉਹ ਪਿਆ ਹੋਇਆ। ਮਾਤਾ ਦਾ ਕਹਿਣਾ ਕਿ ਕੁਝ ਦਿਨ ਪਹਿਲਾਂ ਚੋਰ ਘਰੋਂ ਸਿਲੰਡਰ ਵੀ ਜਿਹੜਾ ਉਹ ਚੁੱਕ ਕੇ ਲੈ ਗਏ, ਤਾਂ ਹੁਣ ਰੋਟੀ ਤੋਂ ਵੀ ਜਿਹੜਾ ਇਹ ਪਰਿਵਾਰ ਆ ਉਹ ਆਵਾਜ਼ਾਰ ਹੋਇਆ ਪਿਆ। ਤਾਂ ਮਦਦ ਦੀ ਜਿਹੜੀ ਗੁਹਾਰ ਆ ਉਹ ਲਗਾਈ ਜਾ ਰਹੀ ਆ ਕਿ ਉਹਨਾਂ ਦੀ ਕੋਈ ਨਾ ਕੋਈ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਤਾਂ ਇੱਧਰ ਦੇਖ ਸਕਦੇ ਹੋ ਕਿ ਚੁੱਲ੍ਹਾ ਵੀ ਜਿਹੜਾ ਟੁੱਟਿਆ ਪਿਆ, ਤਾਂ ਇਸ ਟੁੱਟੇ ਚੁੱਲ੍ਹੇ ਦੇ ਜਿਹੜੀ ਰੋਟੀ ਪਕਾ ਕੇ ਆਪਦਾ ਗੁਜ਼ਾਰਾ ਜਿਹੜਾ ਇਹ ਪਰਿਵਾਰ ਕਰ ਰਿਹਾ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖੋਗੇ ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਉਹ ਬੇਟਾ ਇਸ ਮਾਤਾ ਦਾ ਜਿਹੜਾ ਮੰਦਬੁੱਧੀ ਆ, ਤਾਂ ਇਸ ਦਾ ਵੀ ਇਲਾਜ ਜਿਹੜਾ ਉਹ ਚੱਲ ਰਿਹਾ। ਤਾਂ ਇਹ ਵੀ ਪਿਛਲੇ ਕਾਫੀ ਦਿਨਾਂ ਤੋਂ ਦੱਸਿਆ ਜਾ ਰਿਹਾ ਕਿ ਬਿਮਾਰ ਆ, ਤਾਂ ਇਲਾਜ ਲਈ ਜਿਹੜਾ ਪੈਸਾ ਤੱਕ ਵੀ ਨਹੀਂ ਗਾ ਇਹਨਾਂ ਕੋਲੇ। ਮਾਤਾ ਵਿਚਾਰੀ ਆ, ਤਾਂ ਹੱਥ ਦੀਆਂ ਉਂਗਲਾਂ ਵੀ ਜਿਹੜੀਆਂ ਉਹ ਕੱਟੀਆਂ ਹੋਈਆਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹੱਥ ਦੀਆਂ ਉਂਗਲਾਂ ਵੀ ਜਿਹੜੀਆਂ ਉਹ ਕੱਟੀਆਂ ਹੋਈਆਂ। ਤਾਂ ਥੋੜ੍ਹੀ ਬਹੁਤੀ ਬਾਹਰ ਮਿਹਨਤ ਵੀ ਮਾਤਾ ਕਰਦੀ ਜਿੰਨੀ ਕੁ ਹੁੰਦੀ ਆ ਘਰ ਦਾ ਗੁਜ਼ਾਰਾ ਚਲਾਉਣ ਲਈ, ਹੱਥ ਵੀ ਜਿਹੜੇ ਉਹ ਕੰਮ ਨਹੀਂ ਕਰਦੇ। ਤਾਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਘਰ ਦੇ ਹਾਲਾਤ ਜਿਹੜੇ ਆ ਉਹ ਕਿੱਦਾਂ ਦੇ ਹੋਣਗੇ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਮਾਤਾ ਜੀ, ਨਾਮ ਕੀ ਆ ਤੁਹਾਡਾ?
ਕਸ਼ੱਲਿਆ।
ਛੱਲਿਆ।
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਡੇ ਪਤੀ ਦੀ ਮੌਤ ਹੋਈ ਨੂੰ?
4 ਸਾਲ ਹੋ ਚੱਲੇ।
4 ਸਾਲ ਹੋ ਗਏ ਆ।
ਹਾਂਜੀ।
ਤੇ ਹੁਣ ਫਿਰ ਘਰ ਦਾ ਗੁਜ਼ਾਰਾ ਜਿਹੜਾ ਉਹ ਕਿਵੇਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਮੰਗ ਤੰਗ ਤੇ ਚਲਾਈ ਜਾਂਦੇ।
ਹੂੰ ਹੂੰ
ਹਾਂਜੀ, ਤੇ ਹੋਰ ਕੁਛ ਨਹੀਂ ਹੈਗਾ। ਆਹ ਹੈਗਾ, ਇਹ ਇਕੱਲੇ ਤੇ ਇਕੱਲੇ ਪੈ ਰਹੀਦਾ, ਕੋਈ ਆਵਾਜ਼ ਨਹੀਂ ਦਿੰਦਾ, ਕੋਈ ਸਾਡੇ ਕੋਲ ਸਹਾਰਾ ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਛੱਤਾਂ ਨੇ ਉਹ ਵੀ ਚੋਂਦੀਆਂ ਨੇ, ਕੋਈ ਸਹਾਰਾ ਨਹੀਂ ਹੈਗਾ, ਕੋਈ ਭੈਣ ਨਹੀਂ ਆਸਰਾ ਦਿੰਦਾ, ਕੋਈ ਭਰਾ ਨਹੀਂ ਦਿੰਦਾ, ਕੁਛ ਨਹੀਂ ਦਿੰਦਾ।
ਹੂੰ ਹੂੰ ਹੂੰ
ਤੇ ਆਪਦਾ ਖਾ ਪਕਾ ਲਈਦਾ ਮਾੜਾ ਮੋਟਾ ਮੰਗ ਤੰਗ ਤੇ ਲਿਆ ਕੇ।
ਹੂੰ
ਤੇ ਆਹ ਸਾਡੇ ਕੋਲ ਹੈਗਾ ਸਿਲੰਡਰ ਸੀ, ਉਹ ਵੀ ਚੋਰੀ ਹੋ ਗਿਆ।
ਅੱਛਾ।
ਹਾਂਜੀ, ਉਹ ਵੀ ਚੁੱਲ੍ਹਾ ਬਾਲਣ ਲਿਆ ਕੇ ਤੇ ਗੁਜ਼ਾਰਾ ਕਰਨੀ।
ਹੂੰ ਤਾਂ ਮੁੰਡੇ ਨੂੰ ਕੀ ਗੱਲਬਾਤ ਹੋਈ, ਕੀ ਗੱਲ ਹੋਈ ਆ?
ਮੁੰਡਾ ਇਹ ਨਾ, ਮੁੰਡਾ ਇਹ ਇਸ ਤਰ੍ਹਾਂ ਹੀ ਸੀ, ਜਦੋਂ ਹੀ ਇਹਦਾ ਬਾਪ ਵੀ ਜਿਉਂਦਾ ਸੀਗਾ ਉਦੋਂ ਵੀ ਇਲਾਜ ਕਰਾਉਂਦੇ ਰਹੇ, ਫਿਰ ਸਾਡੇ ਕੋਲ ਪੈਸਾ ਖਤਮ ਹੋ ਗਿਆ, ਉਹ ਐਕਸੀਡੈਂਟ ਹੋ ਗਿਆ, ਕੁਛ ਕਿਸੇ ਨੇ ਮਾਰਤਾ, ਪਤਾ ਹੀ ਨਹੀਂ ਚੱਲਾ।
ਹੂੰ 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 ਹੂੰ
ਤੇ ਹੁਣ ਵੀ ਕੋਈ ਨਾ ਅਗਲਾ ਅਗਾਂਹ ਦੇ ਨਾ ਪਛਾਂ ਜੋਗੇ ਸੀ, ਤੇ ਇਕੱਲੇ ਤੇ ਇਕੱਲੇ ਵਾਂਗਣੇ ਆ, ਨਾ ਕੋਈ ਰੋਟੀ ਦਾ ਆਸਰਾ, ਨਾ ਕੋਈ ਸਾਨੂੰ ਕੁਛ।
ਅੱਛਾ। ਹੂੰ ਹੂੰ
ਤੇ ਆਹ ਘਰ ਦੇ ਹਾਲਾਤ ਤੁਸੀਂ ਆਪ ਸਾਰਾ ਵੇਖ ਸਕਦੇ ਹੋ, ਵੇਖੀ ਜਾ ਰਹੇ ਹੋ।
ਹੂੰ
ਤੇ ਹੋਰ ਜਿਸ ਜੋ ਕੋਈ ਸਾਨੂੰ ਸਹਾਰਾ ਹੈਗਾ ਹੈ ਤੇ ਤੁਸੀਂ ਦੇ ਸਕਦੇ ਹੋ, ਤੇ ਨਹੀਂ ਤਾਂ ਅਸੀਂ ਤਾਂ ਮੰਗ ਤੰਗ ਤੇ ਜਿੰਨਾ ਕੁ ਹੁੰਦਾ ਢਿੱਡ ਖਾਧੀ ਜਾਂਦਾ।
ਹੂੰ ਹੂੰ
ਆਹ ਲੀੜੇ ਸਾਡੇ ਵੇਖ ਲਓ ਪਾਟੇ ਦੇ।
ਆ ਵੇਖ ਲਓ ਸਾਰੇ ਦੇ ਵੇਖ ਲਓ ਸਰ, ਜੇ ਤੁਹਾਡੇ ਆਸਰੇ ਗਏ, ਜੇ ਸਰਕਾਰ ਕੁਝ ਕਰ ਸਕਦੀ ਤੇ ਸਾਨੂੰ।
ਰਾਸ਼ਨ ਮਿਲਦਾ ਤੁਹਾਨੂੰ?
ਰਾਸ਼ਨ ਮਿਲਦਾ, ਉਹ ਕਿਤੇ 6 ਮਹੀਨਿਆਂ ਬਾਅਦ ਕਣਕ ਮਿਲਦੀ, ਉਹ ਸਾਡੇ ਦੋ ਜਣਿਆਂ ਦੀ 10 10 ਕਿਲੋ 11 11 ਕਿਲੋ, ਜਿੰਨਾ ਕੁ ਗੁਜ਼ਾਰਾ ਹੋ ਸਕਦਾ।
ਕੋਈ ਹੋਰ ਧੀ ਪੁੱਤਰ ਹੈ ਨਹੀਂਗਾ?
ਨਾ, ਹੈਗੀ ਹੈ ਲੜਕੀ, ਉਹ ਵਿਆਹੀ ਆਪਦੇ ਸਹੁਰੇ ਘਰ, ਉਹ ਤਾਂ ਦਿਹਾੜੀ ਕਰਦੇ ਆਪ, ਉਹਦਾ ਤਾਂ ਮਾਂ ਬਜ਼ੁਰਗ ਹੈ, ਮਾਂ ਪਿਓ ਬਜ਼ੁਰਗ ਹੈ, ਉਹ ਉਹਨਾਂ ਨੂੰ ਸਾਰ ਸੰਭਾਲਣ ਕਿ ਸਾਨੂੰ ਸੰਭਾਲਣ?
ਬਿਲਕੁਲ।
ਹੈਂ, ਚਾਰ ਉਹਨਾਂ ਦੀਆਂ ਭੈਣਾਂ ਨੇ, ਅਗਲੇ ਦੀਆਂ ਵਿਆਹ ਬਣਾ ਲਈਆਂ, ਅਗਲੇ ਸਾਨੂੰ ਕੀ ਕੀ ਕਰਨਾ, ਆਪਦਾ ਘਰ ਪਾਲਣ ਕਿ ਸਾਨੂੰ ਪਾਲਣ ਉਹ? ਤੇ ਸਾਨੂੰ ਕੋਈ ਨਹੀਂ ਸਹਾਰਾ ਹੈਗਾ। ਜੇ ਕੋਈ ਸਰਕਾਰ ਦੇ ਸਕਦੀ ਏ ਤੇ ਸਾਨੂੰ ਹੱਥ ਜੋੜ ਕੇ ਬੇਨਤੀ ਸਾਡੀ, ਅਸੀਂ ਤੁਹਾਡੇ ਤੋਂ ਮੰਗਣੇ ਆ ਜਿੰਨਾ ਵੀ ਹੋ ਸਕੇ ਥੋੜ੍ਹਾ ਘਣਾ।
ਪੈਨਸ਼ਨ ਲੱਗੀ ਹੋਈ ਹੈ?
ਪੈਨਸ਼ਨ ਥੋੜ੍ਹੀ ਲੱਗੀ ਹੋਈ ਸਾਡੀ, ਉਹਨੇ ਨਾਲ ਨਹੀਂ ਗੁਜ਼ਾਰਾ ਹੁੰਦਾ ਸਾਡਾ।
ਬਿਲਕੁਲ, ਘਰ ਚਲਾਉਣੇ ਬਹੁਤ ਔਖੇ ਨੇ।
ਨਹੀਂ ਗੁਜ਼ਾਰਾ ਬਹੁਤ ਹੁੰਦਾ। ਨਾ ਮੇਰੀ ਦਵਾਈ ਆਪਦੀ ਚੱਲਦੀ, ਤੀਜੇ ਦਿਨ ਪਿੱਛੇ ਮੇਰੀ 150 ਦੀ ਦਵਾਈ ਆਉਂਦੀ ਏ, ਅਤੇ ਉਹ 1500 ਦਾ ਗਿਆ ਚਲਾ ਪੈਨਸ਼ਨ 'ਚ, ਅਤੇ ਸਾਡੇ ਕੋਲ ਕੀ ਰਹਿ ਗਿਆ? ਅਸੀਂ ਕੀ ਖਾਂਦੇ? ਅਸੀਂ ਅੱਜ 4 ਦਿਨ ਧਰ ਲਈਦੀ ਏ ਅਤੇ 5 ਦਿਨ ਖਾ ਲਈਦੀ, ਖਾ ਲਈਦੀ ਅਸੀਂ, ਅਤੇ ਕੋਈ ਸਹਾਰਾ ਨਹੀਂ ਸਾਡੇ ਕੋਲ ਹੈਗਾ।
ਅੱਛਾ।
ਜੇ ਕਿਤੇ ਆਹ ਵਿਚਾਰਾ ਪੁੱਜਦਾ ਅਤੇ ਕਿਤੇ ਦੇ ਜਾਂਦਾ ਸਾਨੂੰ, ਅਤੇ ਨਹੀਂ ਤਾਂ ਸਾਨੂੰ ਕੁਛ ਨਹੀਂ ਹੈਗਾ ਸਾਡੇ ਪੱਲੇ। ਅਤੇ ਨਾ ਅਸੀਂ ਆਹ ਸਾਨੂੰ ਕੋਟੀ ਉਹਦਨ ਵਿਚਾਰਾ ਦੇ ਕੇ ਗਿਆ ਏ, ਅਤੇ ਪਾ ਉਹਦਨ ਦੀ ਪਾ ਲਈ ਮੈਂ, ਨਹੀਂ ਤਾਂ ਨੰਗਿਆਂ ਵਰਗੇ ਅਸੀਂ ਫਿਰਦੇ ਸਾਂ ਦੇ। ਅਤੇ ਕੋਈ ਸਹਾਰਾ ਅਗਲਾ ਕੋਈ ਨਹੀਂ ਹੁਣ ਸੋਚਦਾ ਅਗਲਾ, ਅਗਲੇ ਦਾ ਆਪਦਾ ਕਿਸੇ ਦਾ ਗੁਜ਼ਾਰਾ ਨਹੀਂ, ਮੈਨੂੰ ਕੌਣ ਸੋਚੇਗਾ?
ਬਿਲਕੁਲ। ਬਿਲਕੁਲ, ਮਹਿੰਗਾਈ ਬਹੁਤ ਆ, ਘਰ ਚਲਾਉਣੇ ਬਹੁਤ ਮੁਸ਼ਕਲ ਹੈ।
ਹਾਂਜੀ, ਅਤੇ ਆਹ ਵੇਖ ਲਓ ਤੁਸੀਂ ਆਪ ਹੀ ਆ, ਆਪਾਂ ਤਾਂ ਹੱਥ ਜੋੜਨੇ ਤੁਹਾਡੇ ਵੱਲੇ।
ਤੇ ਹੱਥ ਨੂੰ ਮਾਤਾ ਕੀ ਹੋਇਆ ਸੀਗਾ?
ਹੱਥ 'ਤੇ ਸਰ ਝੜ ਗਿਆ ਸੀ ਉਂਗਲਾਂ, ਇਹ ਤਾਂ ਇੱਥੇ ਜ਼ਹਿਰ ਚੜ੍ਹ ਚੱਲੀ ਸਾਰੀ।
ਕਿਵੇਂ?
ਇਹ ਤਾਂ ਬਹੁਤ ਚੰਡੀਗੜ੍ਹ ਮੈਂ ਦਾਖਲ ਕੀਤੀ ਰਹੀ, ਅਤੇ ਇਹ ਪਤਾ ਹੀ ਨਹੀਂ ਕਿਵੇਂ ਕੁਛ ਨਾ ਕੰਮ ਲੱਗੀ ਸਾਂ ਮੈਂ, ਕੰਮ 'ਤੇ ਉੱਥੋਂ ਕੁਛ ਪਤਾ ਨਹੀਂ ਹੋ ਲੱਗਾ ਕੀ ਹੋ ਗਿਆ।
ਜ਼ਹਿਰ ਕਿਵੇਂ ਚੜ੍ਹ ਗਈ ਸੀ? ਅੱਛਾ।
ਇਹ ਤਾਂ ਇੱਥੇ ਮੇਰਾ ਹੱਥ ਹੋ ਗਿਆ ਸਾਰਾ। ਬਹੁਤ ਸਾਡੇ ਜੀਅ ਰੋਂਦੇ ਸੀਗੇ, ਅਤੇ ਅੱਜ ਰੋਂਦੀ ਨੂੰ ਮੈਨੂੰ ਕੋਈ ਵੀ ਨਹੀਂ ਵੇਖਦਾ, ਮੈਨੂੰ ਰੋਂਦੀ ਨੂੰ ਕੋਈ ਵੀ ਨਹੀਂ ਵੇਖਦਾ ਅੱਜ ਸਰ। ਅੱਜ ਜਦੋਂ ਮੈਂ ਧੱਕਾ ਹੀ ਖਾਂਦੀ ਫਿਰਨੀ ਆ, ਇਹ ਜਦੋਂ ਮੈਂ ਧੱਕਾ ਹੀ ਖਾਂਦੀ, ਕੋਈ ਸਾਡਾ ਹਾਲ ਨਹੀਂ ਹੈਗਾ, ਕੋਈ ਸਾਡਾ ਮੰਦੇ ਮੌਕੇ ਦਿਹਾੜੇ ਆਹ ਤੁਸੀਂ ਆਪ ਸੇ ਖੁਦ ਵੇਖ ਖੁਦ ਹੀ।
ਤਾਂ ਕਿੰਨਾ ਕੁ ਔਖਾ ਹੁਣ ਹੋਇਆ ਪਿਆ?
ਕਿੰਨਾ ਕੁ ਔਖਾ ਹੁਣ ਵੇਖ ਲਓ, ਨਾ ਕੋਈ ਰੋਟੀ ਪੱਕਦੀ ਚੱਜ ਨਾਲ, ਨਾ ਕੋਈ ਬਾਲਣ ਬਾਲਣ ਲੱਕੜ ਆਉਂਦਾ ਹੈਂ। ਅਤੇ ਉਹ ਆਹ ਡਾਕਟਰ ਵੀ ਹੈਗਾ, ਉਹ ਵੀ ਆਪਾਂ ਲਿਆ ਸਕਦੇ, ਉਹ ਵੀ ਦੱਸ ਸਕਦਾ ਤੁਹਾਨੂੰ। ਆਹ ਮਰੇ ਦੀ ਡੈਥ ਹੋਈ ਦਾ ਵੀ ਸਵੇਰੇ 'ਚ ਵੀ ਤੁਸੀਂ ਪੁੱਛ ਸਕਦੇ, ਕੋਈ ਝੂਠ ਵਾਲੀ ਗੱਲ ਨਹੀਂ। ਝੂਠ ਮਾਰ ਕੇ ਬੰਦਾ ਨਹੀਂ ਮਾਰਿਆ ਜਾਂਦਾ, ਵਿਧਵਾ ਨਹੀਂ ਜਨਾਨੀ ਝੂਠ ਮਾਰ ਕੇ ਕੋਈ ਹੋ ਸਕਦੀ।
ਬਿਲਕੁਲ।
ਭਾਵੇਂ ਮਾੜਾ ਵੀ ਹੋਵੇ, ਭਾਵੇਂ ਜਨਾਨੀ ਮਾੜੀ ਹੋਵੇ, ਭਾਵੇਂ ਬੰਦਾ ਮਾੜਾ, ਕੋਈ ਬੰਦਾ ਨਹੀਂ ਹੋ ਸਕਦਾ ਵੀ ਕੋਈ ਜਨਾਨੀ ਨਹੀਂ ਹੋ ਸਕਦੀ, ਜੀਂਦਾ ਨਹੀਂ ਮਾਰਿਆ ਜਾਂਦਾ। ਤੇ ਸਰ ਆਪਾਂ ਸੱਚ ਬੋਲਣੇ, ਆਪਣੇ ਕੋਲੇ ਕੋਈ।
ਤਾਂ ਹੁਣ ਰੋਟੀ ਫਿਰ ਚੁੱਲ੍ਹੇ 'ਤੇ ਹੀ ਤੁਸੀਂ ਬਣਾਉਂਦੇ ਹੋ?
ਚੁੱਲ੍ਹੇ 'ਤੇ ਬਣਾ ਕੇ ਜੀ, ਹੋਰ ਖਾ ਕੇ ਅਸੀਂ ਬਾਹਰ ਗਏ।
ਅੱਛਾ।
ਤੇ ਉਹ ਚਾਹ ਬਣੀ ਪਈ ਸੀ ਤੇ ਮੈਂ ਇਹਨੂੰ ਨੁਹਾਇਆ ਸੀ ਤੇ ਮੈਂ ਕਿਹਾ ਪਾ ਨੂੰ।
ਕੋਈ ਸਮਾਜ ਸੇਵੀ ਵੀ ਨਹੀਂ ਤੁਹਾਡੇ ਕੋਲ ਆਇਆ ਹੁਣ ਤੱਕ? ਕੋਈ ਸਮਾਜ ਸੇਵੀ ਆਇਆ?
ਕੁਛ ਨਹੀਂ ਹੈ ਨਾ, ਕੁਛ ਨਹੀਂ ਆਇਆ, ਕੁਝ ਨਹੀਂ ਸਾਡੇ ਕੋਲੇ ਆਇਆ।
ਹੂੰ
ਸਾਡੇ ਉਹ ਗੁੜੀਆ ਦੀ ਸ਼ਗਨ ਸਕੀਮ ਦਾ ਦਿੱਤਾ ਸੀ ਅਸੀਂ, ਉਹ ਵੀ ਨਹੀਂ ਸਾਨੂੰ ਕੋਈ ਮਿਲਿਆ।
ਹੂੰ ਹੂੰ
ਸਾਨੂੰ ਕਿਸੇ ਨੇ ਪੈਸਾ ਕੋਈ ਨਹੀਂ ਆਇਆ। ਤੇ ਉਹਨੂੰ ਵਿਚਾਰੀ ਨੂੰ ਵੀ ਜਿਵੇਂ ਬਾਹਾਂ ਆਈਆਂ ਉਵੇਂ ਹੀ ਦਿੱਤੀਆਂ, ਜਿਵੇਂ ਇਸ ਤਰ੍ਹਾਂ ਬੈਠੀ ਮੰਗਾ ਕੇ ਤੇ ਰੋਟੀ ਆ ਪੰਜਾਂ ਬੰਦਿਆਂ ਨੂੰ ਖਵਾ ਕੇ ਤੇ ਤੋਰ ਦਿੱਤੀ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਆਨੇ ਕਿ ਸਾਨੂੰ ਕੋਈ ਸਾਡੀ ਕੋਈ ਪਿਲਸਣ ਲੱਗ ਜਾਏ ਕੋਈ ਥੋੜ੍ਹੀ ਘਣੀ, ਕੋਈ ਸਾਨੂੰ ਪੈਸਾ ਮਿਲ ਜਾਏ, ਕੋਈ ਛੱਤਾਂ ਬਦਲ ਦਈਏ, ਕੋਈ ਸਾਡਾ ਰੋਟੀ ਦਾ ਗੁਜ਼ਾਰਾ ਹੋਰ ਹੋ ਜਾਏ।
ਹੂੰ ਹੂੰ
ਅਸੀਂ ਹੋਰ ਕੁਛ ਨਹੀਂ।
ਛੱਤਾਂ ਵੀ ਚੋਂਦੀਆਂ?
ਹੋਰ ਛੱਤਾਂ ਵੀ ਕੋਈ ਹਾਲ ਨਹੀਂ ਦਾ, ਉਹ ਸਾਰੇ ਉਹ ਲੱਗਾ ਪਿਆ, ਆਹ ਜਿਹੜਾ ਲੱਗਦਾ ਕੰਧਾਂ ਇਹਨਾਂ ਲੱਕੜਾਂ ਨੂੰ ਸਿਉਂਕ ਸਾਰਾ ਲੱਗਾ ਪਿਆ।
ਹੂੰ ਕਿਉਂ? ਹੂੰ
ਤੇ ਕੁਛ ਨਹੀਂ, ਅਸੀਂ ਤਾਂ ਨੇ ਜੋ ਮੇਰਾ ਜੋ ਪੁੱਜਦਾ ਸਾਨੂੰ ਦਿਓ।
ਹੂੰ
ਅਸੀਂ ਜ਼ਿਆਦਾ ਇਹ ਨਹੀਂ, ਅਸੀਂ ਜਮ੍ਹਾਂ ਕਰਨ ਲਈ ਨਹੀਂ ਮੰਗਦੇ, ਅਸੀਂ ਤਾਂ ਆਪਦਾ ਢਿੱਡ ਗੁਜ਼ਾਰਾ ਮੰਗਦੇ।
ਹੂੰ ਹੂੰ
ਅਸੀਂ ਜ਼ਿਆਦਾ ਜੋੜ ਕੇ ਕਿੱਥੇ ਲਿਜਾਣਾ?
ਹੂੰ
ਜ਼ਿਆਦਾ ਜੋੜ ਕੇ ਅਸੀਂ ਉਹ ਆਪ ਲੈ ਨਹੀਂ ਗਏ, ਅਸੀਂ ਲੈ ਨਹੀਂ ਜਾਣਾ।
ਹੂੰ ਹੂੰ ਬਿਲਕੁਲ, ਕਿ ਨਾਲ ਤਾਂ ਕਿਸੇ ਨੇ ਹੂੰ
ਨਾਲ ਨਹੀਂ ਕਿਸੇ ਦੇ ਜਾਣਾ, ਕਿਸੇ ਨੇ ਕੱਪੜੇ ਵੀ ਨਹੀਂ ਦੇਣੇ, ਕੱਪੜੇ ਵੀ ਉੱਥੇ ਸੜ ਜਾਣੇ ਨੇ। ਤੇ ਅਸੀਂ ਮੈਂ ਤਾਂ ਹੱਥ ਜੋੜ ਕੇ ਮੇਰੀ ਬੇਨਤੀ ਆਹ ਮੇਰਾ ਪੁੱਤਰ ਵੇਖ ਲਵੋ ਤੇ ਆਪ ਤੁਸੀਂ ਘਰ ਖੁਦ ਹੀ ਵੇਖ ਤੇ ਚੱਲੇ। ਦੋ ਦੋ ਵਾਰੀ ਸਾਨੂੰ ਤੂੰ ਆ ਗਿਆ, ਅੱਗੇ ਅੱਗੇ ਆਇਆ ਸੀ ਨਹੀਂ ਸਰ ਤੂੰ?
ਹੂੰ ਹੂੰ
ਹਾਂਜੀ, ਤੇ ਤੂੰ ਦੋ ਵਾਰੀ ਵੇਖ ਚੱਲਿਆ। ਚੱਲ ਅਗਲਾ ਕਹਿੰਦਾ ਕੋਈ ਜਨਾਨੀ ਅਸੀਂ ਬਿਨ ਪੁੱਛਿਆ ਤੋਂ ਆਏ ਆ, ਉਵੇਂ ਪਿਆ ਇਹਨੇ ਲਕੋਇਆ ਹੈ ਜਾਂ ਅਸੀਂ ਵੇਖ ਲਿਆ ਆਣ ਕੇ।
ਹੂੰ
ਦੋ ਵਾਰੀ ਤੁਸੀਂ ਇਸ ਤਰ੍ਹਾਂ ਵੇਖ ਮੇਰਾ ਹਾਲਤ। ਹਾਂ, ਤੇ ਇਸ ਤਰ੍ਹਾਂ ਹੀ ਹੈ ਸਦਾ ਹੀ ਤੇ ਪੈਰ ਹੀ ਦਾ ਇਹ ਹੋ ਜਾਂਦਾ ਬਿਮਾਰ ਸਰ, ਆਕੜ ਜਾਂਦਾ ਤੇ ਫਿਰ ਇਕੱਲੀ ਰਹਿ ਰਹਿ ਕੇ ਪਈ ਰਹੀ, ਬੈਠੀ ਰਹਿੰਦੀ, ਕੋਈ ਆਵਾਜ਼ ਨਹੀਂ ਦਿੰਦਾ, ਕੋਈ ਕੁਛ ਨਹੀਂ ਦਿੰਦਾ।
ਹੂੰ ਹੂੰ। ਸਿਲੰਡਰ ਕੌਣ ਚੱਕ ਕੇ ਲੈ ਗਿਆ ਸੀਗਾ? ਕਿਵੇਂ ਚੱਕ ਲਿਆ?
ਪਤਾ ਹੀ ਨਹੀਂ ਲੱਗਾ, ਪਤਾ ਹੀ ਨਹੀਂ ਸਰ ਲੱਗਾ।
ਹੂੰ
ਜੋ ਫੋਨ ਲਿਆ ਸੀ ਮੈਂ ਪੁਰਾਣਾ, ਮੈਂ ਚੱਲ ਕਿਤੇ ਫੋਨ ਹੀ ਕਰਨਾ ਪੈ ਜਾਂਦਾ ਤੇ ਭੈਣ ਭਰਾ ਨੂੰ, ਚਾਹੇ ਬਿਮਾਰ ਹੋ ਜਾਂਦਾ, ਕੋਈ ਦੁਖੀ ਸੁਖੀ ਹੁੰਦਾ, ਤੇ ਉਹ ਵੀ ਕੋਈ ਲੈ ਗਿਆ, ਉਹ ਵੀ ਕੋਈ ਲੈ ਗਿਆ।
ਹੂੰ ਹੂੰ ਹੂੰ। ਤਾਂ ਤੁਸੀਂ ਦੇਖ ਸੁਣ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਆ ਉਹ ਇਸ ਪਰਿਵਾਰ ਦੇ ਬਣੇ ਹੋਏ ਆ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਫਿਰ ਸਾਂਝੀਆਂ ਕਰ ਦਿੰਦੇ ਆ। ਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਉਹ ਨੌਜਵਾਨ ਪੁੱਤ ਆ। ਮਾਂ ਨੂੰ ਉਮੀਦਾਂ ਹੁੰਦੀਆਂ ਕਿ ਉਸ ਦਾ ਪੁੱਤਰ ਜਿਹੜਾ ਉਹ ਜਵਾਨ ਹੋਵੇਗਾ ਤੇ ਬੁਢਾਪੇ ਦਾ ਜਿਹੜਾ ਸਹਾਰਾ ਜਿਹੜਾ ਉਹ ਬਣੇਗਾ।
ਕੋਈ ਨਹੀਂ ਮਿਲਦੀ ਹੈਗੀ, ਕੋਈ ਨਹੀਂ ਮਿਲਦੀ ਮੈਨੂੰ ਭਾਈ।
ਤਾਂ ਮਾਤਾ ਜਿਹੜੀ ਆ ਭਾਵੁਕ ਹੋ ਚੁੱਕੀ ਆ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਗਾ।
ਤਾਂ ਘਰ ਵਿੱਚ ਅਗਰ ਘਰ ਦਾ ਮੁਖੀ ਨਾ ਹੋਵੇ ਤਾਂ ਘਰ ਚੱਲਣਾ ਜਿਹੜਾ ਉਹ ਬਹੁਤ ਮੁਸ਼ਕਲ ਜਿਹੜਾ ਉਹ ਹੋ ਜਾਂਦਾ। ਜਿੱਥੇ ਰੋਟੀ ਦੇ ਲਾਲੇ ਪਏ ਹੋਏ ਆ, ਉੱਥੇ ਹੀ ਦਵਾਈ ਬੂਟੀ ਨੂੰ ਵੀ ਇਹ ਪਰਿਵਾਰ ਜਿਹੜਾ ਉਹ ਤਰਸ ਰਿਹਾ। ਮਾਤਾ ਕਹਿੰਦੀ ਕਿ ਮੰਗ ਤੰਗ ਕੇ ਲਿਆ ਕੇ ਮੈਂ ਥੋੜ੍ਹਾ ਬਹੁਤਾ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾ ਰਹੀ ਹਾਂ। ਤਾਂ ਘਰ ਦੀਆਂ ਛੱਤਾਂ ਵੀ ਜਿਹੜੀਆਂ ਉਹ ਜਦੋਂ ਵੀ ਬਰਸਾਤ ਆਉਂਦੀ ਆ ਚੋਣ ਲੱਗ ਪੈਂਦੀਆਂ, ਤਾਂ ਪਾਣੀ ਥੱਲੇ ਪਰਿਵਾਰ ਜਿਹੜਾ ਉਹ ਪਿਆ ਰਹਿੰਦਾ। ਇੱਥੋਂ ਤੱਕ ਕਿ ਇਹਨਾਂ ਦਾ ਇੱਕ ਸਿਲੰਡਰ ਸੀਗਾ, ਸਮਾਜ ਸੇਵੀ ਨੌਜਵਾਨ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਨੌਜਵਾਨ ਸਮਾਜ ਸੇਵੀ ਆ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਬੋਲ ਸਕਦਾ, ਸੁਣ ਨਹੀਂ ਸਕਦਾ। ਤਾਂ ਇਹ ਆਪਣੇ ਵੱਲੋਂ ਮਜ਼ਦੂਰੀ ਕਰਦਾ, ਇਹ ਉਸਾਰੀ ਦਾ ਕੰਮ ਕਰਦਾ, ਮਿਸਤਰੀ ਆ। ਤਾਂ 400-500 ਰੁਪਇਆ ਜਿੰਨੀ ਵੀ ਦਿਹਾੜੀ ਮਿਲਦੀ ਆ, ਉਸ ਵਿੱਚੋਂ ਜਿੰਨਾ ਹੋ ਸਕਦਾ ਆਪਦਾ ਦਸਵੰਧ ਜਿਹੜਾ ਉਹ ਜ਼ਰੂਰ ਕੱਢਦਾ ਅਤੇ ਇਸ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਉਹ ਕਰ ਰਿਹਾ। ਤਾਂ ਹਾਲੇ ਤੱਕ ਅਸੀਂ ਮਾਤਾ ਨਾਲ ਵੀ ਗੱਲਬਾਤ ਕੀਤੀ ਆ ਤਾਂ ਉਸ ਦਾ ਕਹਿਣਾ ਕਿ ਹਾਲੇ ਤੱਕ ਸ਼ਹਿਰ ਵਿੱਚੋਂ ਕੋਈ ਵੀ ਸਮਾਜ ਸੇਵੀ ਜਿਹੜਾ ਉਹ ਇਹਨਾਂ ਤੱਕ ਨਹੀਂ ਪਹੁੰਚਿਆ। ਤਾਂ ਅਸੀਂ ਪਹਿਲਾਂ ਤਾਂ ਸਮਾਜ ਸੇਵੀ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਸਾਰ ਆ ਉਹ ਜ਼ਰੂਰ ਲਈ ਜਾਵੇ, ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਬਹੁਤ ਨਾਜ਼ੁਕ ਹੋ ਚੁੱਕੇ ਆ ਕਿ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਗਾ। ਦਵਾਈ ਬੂਟੀ ਨੂੰ ਇਹ ਪਰਿਵਾਰ ਜਿਹੜਾ ਉਹ ਤਰਸ ਰਿਹਾ, ਇਸ ਲਈ ਇਸ ਪਰਿਵਾਰ ਦੀ ਜਿਹੜੀ ਸਾਰ ਆ ਉਹ ਜ਼ਰੂਰ ਲਈ ਜਾਵੇ। ਅਤੇ ਨਾਲ ਹੀ ਅਸੀਂ NRI ਵੀਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਗਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਤਾਂ ਇਸ ਪਰਿਵਾਰ ਦਾ ਕੰਟੈਕਟ ਨੰਬਰ ਅਸੀਂ ਜ਼ਰੂਰ ਤੁਹਾਨੂੰ ਦੇਵਾਂਗੇ ਸਕਰੀਨ 'ਤੇ, ਤਾਂ ਤੁਸੀਂ ਇਸ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਅਤੇ ਇਹਨਾਂ ਦੀ ਮਦਦ ਜਿਹੜੀ ਆ ਉਹ ਜਿੰਨੀ ਵੀ ਹੋ ਸਕਦੀ ਆ ਤੁਸੀਂ ਜ਼ਰੂਰ ਕਰਨਾ, ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹ ਬਹੁਤ ਮਾੜੇ ਆ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, pro Punjab TV.